ਆਪਾਂ ਹੀ ਸਾਰਾ ਕੁਝ ਜਦੋਂ ਚੀਜ਼ ਆਪਾਂ ਗਰਾਊਂਡ ਆਪਾਂ ਵਰਤਨ ਤਾਂ ਇਹਦੀ ਸੇਵਾ ਕਰਾਂਗੇ, ਇੱਥੋਂ ਕੋ ਮਿਲਣਾ ਹੈ। ਉਹ ਠੀਕ ਆ, ਚੱਲ ਚੱਲ ਚੱਲ, ਬਹਿ ਜਾਓ ਥੱਲੇ ਇੱਕ ਲਾਈਨ, ਬਹਿ ਜਾਓ ਬਹਿ ਜਾਓ ਬਹਿ ਜਾਓ। ਉਹ ਇੱਟ ਤੱਕ, ਉਹ ਇੱਟ ਤੱਕ ਜਾਣਾ ਜੀ। ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ ਬਹਿ ਜਾਓ। ਚੱਲ ਗੁਰਵਿੰਦਰ ਘਾਂਗੇ ਵਾਲਿਆ।
ਲਈਏ।
ਆਹੋ ਚਲੋ ਸਟਾਰਟ ਸਟਾਰਟ, ਚੱਲ ਜੋਣਾ। ਮੂੰਹ ਉੱਧਰ, ਮੂੰਹ ਉੱਧਰ,
ਬਸ ਬਸ
ਮੂੰਹ ਉੱਧਰ, ਮੂੰਹ ਉੱਧਰ ਸਾਰਿਆਂ ਦਾ। ਇੱਕ ਫਰੰਟ ਰੂਲ ਇੱਕ ਡੰਡ, ਇੱਕ ਫਰੰਟ ਰੂਲ ਇੱਕ ਡੰਡ, ਇੱਕ ਬਾਜੀ ਮਾਰਨੀ ਇੱਕ ਡੰਡ ਮਾਰਨਾ। ਚੱਲ ਆਵੇ ਉਧਰ, ਉਹ ਲਾ ਕੇ ਵਿਖਾਉਣ ਤੇ ਨਿੱਕੇ। ਚੱਲ ਚੱਲ ਆਪੇ ਵੱਜਣਗੇ।
ਇਦਾਂ ਨਹੀਂ ਯਾਰ ਸਾਹ ਲੱਗਣਾ।
ਚੱਲ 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 ਚੱਲ, ਇੱਧਰ ਵੇਖੀ ਜੋਬਨ ਮਾਰਦਾ ਆਵੇ। ਚੱਲ ਚੱਲ ਚੱਲ, ਤੇਜ਼ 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 ਤੇਜ਼, ਚੱਲ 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 ਚੱਲ। ਇਹੋ ਤੇ ਚੜਕੀ ਆਉਣੀ ਬੋਡੀ ਜਿਹੜੇ ਇਹ ਇਹਦੇ ਨਾਲ ਚੜਕੀ ਆਉਣੀ ਆ। ਚੱਲ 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 ਚੱਲ, ਫੇਰ ਲਾਈ ਜਾਣਾ ਥੱਲੇ। ਚੱਲ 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 ਚੱਲ।
ਮਾਰ ਬਾਈ ਮਾਰ ਬਸ।
ਜਿਮਨਾਸਟਿਕ ਵਾਲੇ ਬਣਾਉਣਾ ਤੈਨੂੰ, ਜਿਮਨਾਸਟਿਕ ਵਾਲੇ। ਚੱਲ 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 ਚੱਲ, ਤੂੰ ਹੀ ਆ ਜਾ ਆ ਜਾ ਆ ਜਾ।
ਸਿਰ ਐ ਕਰਨ ਦੇ।
ਚੱਲ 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 ਚੱਲ, ਬੱਜੂ ਇੱਕ ਦੂਜੇ।
ਆਹ ਸਾਹ ਕਦੀ ਲਾਈ ਨਹੀਂ।
ਉਧਰ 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 ਲੱਗਣਗੇ, ਆਪੇ ਲੱਗਣੇ ਆ ਜਦੋਂ ਲਾਵਾਂਗੇ। ਚੱਲ ਓਏ ਓਏ, ਤੂੰ ਉੱਠ ਕੇ ਚੱਲ ਗਿਆ। ਲਾ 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 ਲਾ, ਇੱਥੋਂ ਲਾ ਲਾ ਲਾ। ਹਾਂ ਚੱਲ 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 ਚੱਲ, ਉਹਨਾਂ ਨੂੰ ਸਾਹ ਮਿਲ ਜਾਣਾ ਹੈ। ਚੱਲ ਉੱਠ ਕੇ, ਉੱਠ ਕੇ ਚੱਲ ਜਾ, ਉੱਠ ਕੇ ਚੱਲ ਜਾ। ਬਹਿ ਜਾਓ ਥੱਲੇ, ਬਹਿ ਜਾਓ ਥੱਲੇ, ਥੱਲੇ ਥੱਲੇ ਥੱਲੇ, ਬਹਿ ਜਾਓ ਬਹਿ ਜਾਓ।
ਆ ਪਾਣੀ ਸਿੱਧੀ ਲਾਈ ਤੂੰ ਯਾਰ।
ਇੱਧਰ ਇੱਧਰ। ਹਾਂ ਉਹ ਇਦਾਂ ਹੀ ਆ ਨਾ, ਤੁਸੀਂ ਤਾਂ ਤੁਹਾਡੇ ਨਾਲ ਜਿਹੜਾ ਕੱਖ ਵਰਤਨ ਨਹੀਂ ਦਿਆ, ਉਹਨੂੰ ਪੁੱਛੋ ਜਿਹੜਾ।
ਇਹ ਸਟੈਪਾ
ਹਾਂ ਚੱਲ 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 ਚੱਲ
ਆ ਜਿੰਨੇ ਮਰਜ਼ੀ ਲਾ ਲਓ, ਉਹ ਸੂਤਰ ਨਹੀਂ ਹੁੰਦਾ।
ਚੱਲ, ਚੱਲਦੇ ਰਹੋ, ਚੱਲਦੇ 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 ਚੱਲਦੇ। ਨਿੱਕੇ ਜਦੋਂ ਥੱਕ ਗਏ ਪੁੱਤ ਆਪੇ ਪਾਸੇ ਹੋ ਜਿਓ। ਇੱਧਰ ਮੂੰਹ, ਇੱਧਰ ਮੂੰਹ, ਇੱਧਰ ਮੂੰਹ। ਤਾਈਓ ਤੁਹਾਨੂੰ ਮੈਂ ਕਹਿਣਾ ਆਉਣਾ ਆਪਾਂ ਉੱਥੋਂ ਇੰਨਾ ਕੀ ਆ, ਜ਼ਿਆਦਾ ਨਹੀਂ।
ਹੁਣ ਨਿਕਲ ਗਿਆ ਤੇ
ਠੀਕ ਆ, ਬਹਿ ਜਾਓ ਬਹਿ ਜਾਓ ਥੱਲੇ ਥੱਲੇ ਜਾਂਦਾ ਇੱਧਰ।
ਚੱਲ ਲੰਮਿਆ ਅੱਗੇ ਹੋ ਆ ਜਾ ਜਾ ਕੰਜਰ
ਇੱਕ ਡੱਡੂ ਛੜਾਪਾ ਮਾਰਨਾ, ਇੱਕ ਡੰਡ ਮਾਰਨਾ।
ਆ ਮੈਂ ਇਧਰੋਂ।
ਦਿਆ।
ਹਾਂ ਹਾਂ, ਆਵੇ ਆਓ, ਜਿੱਦਾਂ ਉਹ ਮਾਰਦਾ ਉਧਰ ਵੇਖ, ਉਹ ਕਰਦਾ।
ਲੰਮਾ ਲੰਮਾ।
ਚੱਲ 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 ਜੋਬਣਾ ਚੱਲ। ਇਹ ਤਾਂ ਤੇਰੀ ਫੇਵਰੇਟ ਐਕਸਰਸਾਈਜ਼ ਆ ਜੋਬਣਾ ਦਾ, ਇਹੋ ਲਵਾਓ। ਡੱਡੂ ਛੜਾਪਾ ਗਿਆ ਹੈ, ਜਿੱਦਾਂ ਉਹ ਮਾਰਦਾ ਆ। ਹਾਂ ਏਦਾਂ ਚੱਲ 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 ਚੰਦ ਡੱਡੂ ਉਹ ਵੇ, ਉਹ ਜੋਬਨ ਵੇ ਪੂਰਾ ਪੈਂਦਾ ਪੰਜਾਂ ਨੇ। ਉਧਰ ਵੇ, ਉਦਾਂ ਮਾਰ। ਹਾਂ ਫੇਰ ਜਾਨ ਆਉਣੀ ਆ। ਚੱਲ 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 ਚੱਲ, ਹੋ ਜਾਊਗਾ ਹੋ ਜਾਊਗਾ। ਉਹਨਾਂ ਟਾਈਮ ਬੜਾ ਹੋ ਗਿਆ, ਉਹਨੇ ਡੰਡੇ ਬੜੇ ਖਾਦੇ ਆ। ਥੱਲੇ ਥੱਲੇ ਬੈ, ਥੱਲੇ ਘਰਕਣ ਦਿਆ। ਚੱਲ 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 ਚੱਲ, ਇਹੋ ਤੇ ਮਿਹਨਤ ਆ। ਚੱਲ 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 ਚੱਲ, ਲਾ ਲਾ ਲਾ, ਚੱਲ ਡੱਡੂ ਸ਼ਰਾਪਾ ਡੱਡੂ, ਚੱਲ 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 ਚੱਲ, ਡੰਡ ਮਾਰ ਡੰਡ ਮਾਰ ਡੰਡ ਮਾਰ, ਥੱਲੇ ਥੱਲੇ ਬੈ ਥੱਲੇ ਥੱਲੇ ਬੈ ਥੱਲੇ, ਇੱਧਰ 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 ਇੱਧਰ, ਡੰਡ ਮਾਰ, ਚੱਲ ਪੰਜ ਡੰਡ ਮਾਰ, ਪੰਜ ਪੰਜ ਪੰਜ, ਚੱਲ ਬਹਿ ਜਾਓ ਬਹਿ ਜਾਓ ਬਹਿ ਜਾਓ ਥੱਲੇ। ਚੱਲ ਸਾਬੀ ਤੂੰ ਹੀ ਬਹਿ, ਅੱਜ ਤੇਰੇ ਕਾਰਨਾਮੇ ਵੇਖੀ ਵੀ ਖਰਾਬ ਕਰਨਾ। ਚੱਲ ਬਹਿ।
ਚਲੀਏ।
ਹਾਂ ਚਲੋ ਚਲੋ, ਸਟਾਰਟ ਸਟਾਰਟ, ਚੱਲ ਇੱਧਰ ਚੱਲ, ਇੱਧਰ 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 ਇੱਧਰ, ਬਹਿ ਬਹਿ ਬਹਿ। ਆ ਕੇ ਕੀ ਕੀਤਾ ਤੂੰ? ਕੱਖ ਨਹੀਂ ਕੀਤਾ ਮੈਂ ਵੇਖਣ ਦਾ।
ਬੜ ਦੋ ਸੌ ਬੜ ਲਾ ਦਿਆ ਵੇ।
ਉਧਰ ਚੱਲ ਚੱਲ ਚੱਲ, ਤੇਜ਼ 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 ਤੇਜ਼, ਮੂੰਹ ਉਧਰ ਨੂੰ, ਮੂੰਹ ਉਧਰ ਨੂੰ, ਉਧਰ ਨੂੰ, ਇੱਥੇ ਆਓ ਬਰਾਬਰ ਬਰਾਬਰ। ਚੱਲ ਜੋਬਨਾ ਲਾ ਕੇ ਵਿਖਾ, ਜਿੱਦਾਂ ਆਪਾਂ ਪਿੱਛੇ ਲਾਉਣੇ ਹੁੰਦੇ ਆ। ਇਹੋ ਹੀ ਲੱਡੂ ਸ਼ਰਾਪੇ ਬੈਗ ਵਾਲੇ ਲਾ ਕੇ ਵਿਖਾ, ਬਿਨਾਂ ਨੂੰ ਲਾ ਕੇ ਵਿਖਾ। ਇੱਧਰ ਵੇਖ ਲੋ ਓਏ, ਚੰਦ ਇੱਧਰ ਆਇਆ, ਇੱਧਰ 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 ਦੇਖਦੇ ਆ ਨਾ। ਹਾਂ ਚੱਲ ਚੱਲ ਚੱਲ, bag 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 bag, ਨਿੱਕੇ ਪੁੱਤ ਜਦੋਂ ਥੱਕ ਕੇ ਹਟ ਜਿਓ। ਬੈਗ ਤੇਜ਼ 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 ਤੇਜ਼, ਬਹਿ ਜਾ ਥੱਲੇ। ਚੱਲ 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 ਮਾਮਾ, ਮੈਚ 'ਚ ਕਿੰਨੇ ਦਿਨ ਰਹਿ ਗਏ? ਚੱਲ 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 ਚੱਲ, ਇੱਕ ਮਹੀਨਾ ਇੱਕ ਵੀ ਛੁੱਟੀ ਨਹੀਂ ਹੋਣੀ ਚਾਹੀਦੀ, ਤੈਨੂੰ ਮੈਂ ਦੱਸਤਾ ਸੀ। ਨੋਟ ਕਰਨੀ ਹੈ, ਜਿੱਦਣ ਛੁੱਟੀ ਤੇ ਘਰੋਂ ਕੁੱਟ ਕੇ ਲਿਆਉਣਾ। ਚੱਲ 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 ਚੱਲ, ਕਿੱਦਾਂ ਆਹ ਬੰਦੇ ਦੇ ਜਨੂਨ ਵੇਖੋ, ਠੀਕ ਆ। ਓਏ ਦੌੜ ਕੇ, ਹੇ ਦੌੜ ਕੇ ਦੌੜ ਕੇ, ਮਿੰਟੋ ਮਿੰਟ ਤੁਹਾਨੂੰ ਡੀ ਕੇ ਐਕਸਰਸਾਈਜ਼ ਸਟਾਰਟ ਕਰਨੀ ਦੂਜੀ, ਦੌੜ ਕੇ ਦੌੜ ਕੇ, ਤੇਜ਼ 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 ਤੇਜ਼।
ਸਾਰ ਆਹ ਪਾਣੀ ਮੰਗਾ ਦੇ।
ਪਾਣੀ ਇੱਥੇ ਲਿਆਓ ਭਰ ਕੇ। ਓਏ ਜੋਬ ਨਾਲ ਤਾਰ ਲਾ ਕੇ ਪਾਣੀ ਦੀ ਬੋਤਲ ਭਰ ਕੇ ਲਿਆਓ, ਪਾਣੀ ਭਰ ਕੇ ਲਿਆਉਣਾ ਪੁੱਤ। ਆ ਜਾਓ ਆ ਜਾਓ ਫਟਾਫਟ, ਕਰ ਲਓ ਕਰ ਲਓ, ਰੈਸਟ ਰੂਸਟ ਕਰ ਲਓ, ਬਾਅਦ ਨਾ ਕਿਉਂ ਕੰਮ ਕਾੜਾ ਹੀ ਕਰਨਾ ਇਸ ਤਰ੍ਹਾਂ ਹੀ ਹੁਣ। ਮਿਹਨਤ ਹੀ ਕੰਮ ਆਉਣੀ ਆ, ਮਿਹਨਤ ਤੋਂ ਉੱਤੇ ਕੋਈ ਚੀਜ਼ ਨਹੀਂ, ਜਿੱਦਾਂ ਦੀ ਮਰਜ਼ੀ ਕਬੱਡੀ ਖੇਡ ਲਓ, ਠੀਕ ਹੈ ਪੁੱਤ। ਜੇ ਆਪਾਂ ਹਾਰਡ ਵਰਕ ਕਰਾਂਗੇ ਨਾ, ਇੱਕ ਬੰਦਾ ਇੱਕ ਸੌ ਦਸ ਤੇ ਸੂਈ ਰੱਖ ਕੇ ਮਿਹਨਤ ਕਰਕੇ ਆ ਤੇ ਆਪਾਂ ਇੱਕ ਸੌ ਵੀਹ ਤੇ ਰੱਖ ਕੇ ਕਰਾਂਗੇ ਤੇ ਫੇਰ ਜੁੱਤੀ ਵਾਵਾਂਗੇ, ਉਦਾਂ ਗੱਲ ਨਹੀਂ ਬਣਨੀ। ਉਹ ਠੀਕ ਆ? ਹਾਂ
ਜਾਨ ਭੱਜ ਗਿਆ ਤੇਰੇ ਲਈ ਮੈਂ ਗਿਫਟ ਲੈ ਆਈ।
ਉਹ ਪਾਣੀ ਭਰ ਲਿਆ
ਹਾਂ, ਦੋ ਮਿੰਟ, ਮੈਂ ਗਿਫਟ ਤੇਰਾ ਯਾਰ ਆਦੇ ਨਹੀਂ।
ਸਾਲਾ ਕੇ। ਆ ਜਾਓ ਆ ਜਾਓ ਆ ਜਾਓ, ਇੱਧਰ ਆ ਜਾਓ ਚੰਦ ਇੱਧਰ।
ਤੂੰ ਮਾਮਾ ਬੜਾ ਪਰਨਾ ਬੰਨਾ, ਇੱਧਰ ਆ ਜਾ।
ਹੋਰ ਖਾ ਜਾਈਏ।
ਮੇਰਾ ਸਿਰ ਪੀੜ ਹੁੰਦਾ ਧੁੱਪੇ।
ਆ ਜਾ, ਫੇਰੀ ਤੇ ਢੋਣਾ ਰੇ। ਚੱਲ ਗਗਨ,
ਆ ਪਾਣੀ ਪਾ ਲਓ, ਫਿਰ ਜੋ ਮਰਜ਼ੀ ਕਰਾ ਲਿਓ।
ਬੁੱਧੀ ਦਿਆ ਚੀਜ਼ ਉੱਥੇ
ਕੀ ਕਰਨਾ?
ਪਾਣੀ ਇੱਕ ਨਾ ਪਾ ਲਓ, ਫਿਰ ਜੋ ਮਰਜ਼ੀ ਕਰਾ ਦਿਓ।
ਛੱਡ ਆਇਆ।
ਬੜਾ ਮੰਦਾ ਹਾਲ ਹੁੰਦਾ, ਪਾਣੀ ਬਿਨਾਂ ਨਹੀਂ ਤੁਰਿਆ ਜਾਣਾ।
ਪਾਣੀ ਤੇ ਪੈ ਗਈ।
ਇਹ ਕੀ ਆ?
ਫੁੱਲ ਲਿਆਇਆ ਜਾਨੂ ਦੀ।
ਉਹ ਰੱਸੀ ਆ।
ਘੂਸਾ ਰਾਹ ਸੁੱਟ ਆਇਆ।
ਇੱਕ ਨਾ ਪਾਣੀ ਪਾ, ਫਿਰ ਜੋ ਮਰਜ਼ੀ ਕਰਾ ਲਿਓ।
ਹਾਂ,
ਉਹਦੀ ਮਾਂ ਦੀ ਲੰਨ।
ਇੱਕ ਨਾ ਪਾਣੀ।
ਪਾਣੀ ਪਿਆਈਏ। ਓਏ ਉਹਨੂੰ ਆਖਿਆ ਤਾਰ ਲਾ ਕੇ ਪਾਣੀ ਲਿਆ ਭਰ ਕੇ, ਉਹ ਸਾਲਾ ਹੋਰ ਪਖੰਡ ਕਰ ਲੈ।
ਜਾ ਮੋਦੀ ਓਏ, ਜਾ ਲਾ ਤਾਰ ਯਾਰ।
ਹਾਏ ਓਏ ਗਿਫਟ ਆ।
ਜਾ ਲਾ ਤਾਰ ਯਾਰ।
ਇਹ ਕੱਲਾ ਨਹੀਂ ਖਾਣਾ ਫਿਰ
ਜਾ ਕੁੜੀ ਵਾਲਿਆ,
ਜੋਬਣਾ।
ਪਾਣੀ, ਮੇਰੀ ਗੱਲ ਸੁਣੋ, ਪਾਣੀ ਪੀਣਾ ਹੈ?
ਤੂੰ ਤਾਂ ਮਹੀਨੇ ਬਾਅਦ ਆਉਂਦਾ। ਤੂੰ ਇੱਕ ਦਿਨ ਆਉਣਾ, ਚਾਰ
ਹਾਂਜੀ
ਓਏ
ਦਿਨ ਆਉਂਦਾ ਨਹੀਂ।
ਹਾਂਜੀ।
ਜਾ ਗਈ ਪਰਾਂ, ਕੱਲ ਆਇਆ।
ਓਏ
ਉਹ ਸਾਰੇ ਇੱਕ ਦਿਨ ਆਉਂਦਾ, ਚਾਰ ਦਿਨ ਨਹੀਂ ਆਉਂਦਾ।
ਇੱਧਰ ਧਿਆਨ ਦਿਓ, ਪਾਣੀ ਪੀਣਾ? ਤੁਹਾਡੇ ਕੋਲ ਪੰਜ ਮਿੰਟ ਜੇ ਪਾਣੀ ਪੀ ਕੇ ਆਓ, ਠੀਕ ਆ? ਉਸ ਤੋਂ ਬਾਅਦ ਨਹੀਂ ਜੇ ਪਾਣੀ ਇੱਥੇ ਲਾਇਓ, ਫੇਰ ਪੰਦਰਾਂ ਵੀਹ ਮਿੰਟ ਪਾਣੀ ਲਾਗੇ ਨਹੀਂ ਜੇ ਜਾਣ ਦੇਣਾ ਮੈਂ।
ਚੱਕ ਆ ਜਾ ਕੀ
ਵੀਹ ਮਿੰਟ, ਵੀਹ ਮਿੰਟ ਹੁਣੇ ਪੀ ਪਾ ਕੇ ਆ ਜਾਓ ਤੇ ਜ਼ਿਆਦਾ ਟਾਈਮ ਨਾ ਲਾਇਓ, ਪੰਜ ਮਿੰਟ ਗਿਣਨੇ ਜੇ ਮੈਂ।
ਖਾਲਾ ਖਾਲਾ ਪਟਾਟੋਸ। ਉਹ ਤੂੰ ਕਿੱਧਰ ਚੱਲਿਆ ਹਰਾਮ ਦਿਆ?
ਪਾਣੀ ਪੂਣੀ ਪੀ ਲਓ।
ਉਸੇ ਜਿਹੜੇ ਬੰਦੇ ਨੇ ਸਪੀਡ ਤੇ ਆਉਣੀ ਨਾ ਲਾਵੇ ਹੀ ਇਹ ਇੱਕ ਦੌੜ ਆਹ ਜਿਹੜੀ ਵੇਖੀ।
ਕਿਹੜੀ
ਆਹੋ, ਇੱਕ ਇਹਨੂੰ ਪਤਾ ਨਹੀਂ ਗਧਿਆ ਲੋਕਾਂ ਦਾ ਮਜ਼ਾਕ ਤੁੰਨਾ ਨਾ।
ਚੰਦ ਜ਼ਿਆਦਾ ਪਾਣੀ ਨਾ ਪੀ। ਬੈਠੋ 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 ਬੈਠੋ। ਐਡਵਾਂਸ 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 ਐਡਵਾਂਸ, ਤੇਜ਼ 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 ਤੇਜ਼।
ਨਾ
ਓਏ
ਜੋ ਜਿੱਦਾਂ ਆਖੋ ਕੋ ਉਸਤਾਦ ਜੀ।
ਨਹੀਂ।
ਸ਼ੁਰੂ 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 ਸ਼ੁਰੂ, ਤੇਜ਼।
ਜਾਨ ਕੋਸਾ ਲੰਮੀ ਇੱਕ ਰੀ ਲਵਾਓ।
ਇੱਟ ਇੱਟ ਤੱਕ, ਇੱਟ ਤੱਕ। ਕੋਈ ਨਹੀਂ ਲੰਬੀ ਇੰਨੇ ਦੀ ਤੁਹਾਨੂੰ ਵੇਖੀ ਐਂਡ ਕਰਾ ਦੇਣੀ ਮੈਂ। ਤੁਰੇ ਚਲੋ। ਇੱਧਰ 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 ਇੱਧਰ, back back back, same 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 same.
ਫੇਰ
ਓਏ
ਕੋ ਸਾਹਿਬ ਜਗ੍ਹਾ ਜੀ ਬਰਾਬਰ
ਬਰਾਬਰ ਬਰਾਬਰ ਸਾਰਾ ਕੁਝ ਚੱਲਦੇ ਰਹੋ, ਚੱਲਦੇ ਰਹੋ, ਬਰਾਬਰ ਆ, ਬਰਾਬਰ ਆ, ਬਰਾਬਰ।
ਚੱਲ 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 ਚੰਦ ਬਹਿ ਗਾ ਡੱਡੂ ਸਟੱਪੇ ਹੀ ਆ।
ਚਲੋ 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 ਚਲੋ।
ਪਾਪਾ
ਨਹੀਂ ਪੈਂਦੇ। ਹਾਂ, ਇੱਧਰ ਖਾ ਵੀ ਚੱਲਣਾ ਦਾ। ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਖਲੋਣਾ ਨਹੀਂ, ਖਲੋਣਾ ਨਹੀਂ। ਚੱਲ ਓਏ, ਵੇਟ ਕਰ ਜੂਗਾ। ਚੱਲ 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 ਚੱਲ, ਤੇਜ਼ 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 ਤੇਜ਼।
ਜਾਂ ਤੇ ਠਾਓ ਨਾ ਫਿਰ ਆਹ ਸਾਈਡ ਨੂੰ ਆ ਕੇ ਠਾਇਆ ਕਰੋ। ਅਗਾਂਹ ਪਛਾਣ, ਗਾਂਹ ਪਛਾਣ,
ਬੈਠੋ ਥੱਲੇ, ਥੱਲੇ ਬੈਠੋ, ਥੱਲੇ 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 ਥੱਲੇ। ਇੱਕ ਆਪਾਂ ਉਦੋਂ ਲਾਉਂਦੇ ਹਨ, ਇੱਕ
ਵੀਹ ਵਾਰੀ ਗਾਂਹ ਪਛਾਣ ਪੈਰ ਕਰਾਓ।
ਆ ਜਿਹੜੀ ਆ ਜਿਹੜੀ ਕੋਸਾ।
ਹਾਂ ਹਾਂ, ਸਟਾਰਟ ਸਟਾਰਟ ਸਟਾਰਟ, ਇੱਥੇ ਹੀ, ਇੱਥੇ ਹੀ, ਇੱਥੇ।
ਹਾਂ।
ਹਾਂ, ਏਦਾਂ ਲਾਉਂਦੇ ਲਾਉਂਦੇ ਅੱਗੇ ਚੱਲਦੇ ਰਹੋ, ਨਿੱਕੇ ਨਿੱਕੇ ਪੈਰ ਨਾਲ ਚੱਲਦੇ ਰਹੋ, ਚੱਲਦੇ ਰਹੋ, ਛੋਟੇ ਛੋਟੇ। ਹਾਂ, ਏਦਾਂ ਚੱਲਦੇ ਰਹੋ, ਚੱਲਦੇ ਰਹੋ, ਚੱਲਦੇ ਰਹੋ। ਸ਼ਾਬਾਸ਼ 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 ਸ਼ਾਬਾਸ਼। ਆਹ ਬੰਦੇ ਜਨੂਨ ਵੇਖੋ, ਸੈਬੀ ਚ ਪਸੀਨੋ ਪਸੀਨੀ ਹੋਇਆ ਪਿਆ। ਖਿੱਚ ਕੇ, ਖਿੱਚ ਕੇ, ਖਿੱਚ ਕੇ। ਬਹਿ ਜਾ ਥੱਲੇ ਓਏ। ਉਧਰ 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 ਜਾਣਾ, ਅੱਗੇ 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 ਚੱਲਦਾ ਰਹੇ, ਚੱਲਦਾ ਰਹੇ। ਚੰਦ ਥੱਲੇ ਬਹਿ ਜਾ, ਚੰਦ ਥੱਲੇ ਬਹਿ ਜਾ, ਮੈਂ ਡੰਡਾ ਛੱਡ ਦੇਣਾ ਇੱਥੋਂ ਹੀ। ਥੱਲੇ ਬਹਿ ਜਾ। ਚੱਲ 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 ਚੱਲ।
ਸਾਲਾ ਜੋ
ਮਾਮਾ ਜਾਨ ਹੋਊ ਤੇ ਬੰਦੇ ਬੰਦੇ ਫੜੇਗਾ, ਢੀਠ ਹੋਇਆ ਨੂੰ, ਠੀਕ ਆ? ਇੰਨਾ ਢੀਠ ਨਾ ਹੋ। ਬਹਿ ਜਾਓ, ਬਹਿ ਜਾਓ। ਇੱਕ ਫਰੰਟ ਰੂਲ, ਇੱਕ ਡੰਡ, ਇੱਕ ਫਰੰਟ ਰੂਲ, ਇੱਕ ਡੰਡ। ਤੇਜ਼ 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 ਤੇਜ਼, ਸ਼ੁਰੂ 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 ਸ਼ੁਰੂ, ਤੇਜ਼ ਤੇਜ਼, ਜਿੱਦਾਂ ਜਿੰਨੇ ਤੇਜ਼ ਉਹ ਮਾਰ ਲਿਆ। ਹਾਂ, ਉਹ ਉਹ ਮਾਰਦਾ।
ਸੱਟ ਲਵਾ ਕੇ ਬਹਿ ਜਾਏਗਾ ਜੀ।
ਪਰਾਂ ਜਾ, ਗੋ ਮਗਰ ਹੋ ਜਾ। ਚੱਲ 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 ਚੱਲ, ਸਾਰੇ ਹੀ ਸਾਰੇ ਹੀ ਚੱਲ।
ਆਵੇ ਲੋਕ।
ਆਵੇਗੀ ਉੱਧਰ ਜਗ੍ਹਾ ਨਹੀਂ ਹੈਗੀ, ਜਗ੍ਹਾ ਨਹੀਂ ਹੈਗੀ ਇੱਧਰ, ਇੱਧਰ ਜਗ੍ਹਾ ਨਹੀਂ ਹੈਗੀ। ਚੱਲ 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 ਚੱਲ, ਉਧਰੋਂ ਫੇਰ ਇੱਧਰ ਨੂੰ, ਉਧਰੋਂ ਫੇਰ ਇੱਧਰ ਨੂੰ। ਬਾਅਦ ਮਾਰ ਇਹਨਾਂ ਦੇ ਸਿਰ 'ਚ ਲੱਤਾਂ ਮਾਰ ਗੱਗੂ ਇਹਨਾਂ ਦੇ। ਜਿਹੜਾ ਪਹਿਲਾਂ ਚੜ ਗਿਆ ਨਾ, ਸਿਰ 'ਚ ਲੱਤਾਂ ਮਾਰੋ ਇਹਨਾਂ ਨੂੰ। ਇਹਨਾਂ ਨੂੰ ਕਿੱਦਾਂ ਜਾਚ ਆਊਗੀ ਤੇਜ਼ ਜਾਣ ਦੀ?
ਆਪਾਂ ਵੀ ਮਾਰ ਦੇਣੀਆਂ ਈ।
ਹਾਂ, ਮਾਰ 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 ਇਹਨਾਂ ਦੇ ਸਿਰ 'ਚ ਲੱਤਾਂ, ਜਿਹੜਾ ਲੇਟ ਜਾਂਦਾ। ਚੱਲ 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 ਚੱਲ, ਤੇ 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 ਤੇ, ਚੱਲ ਚੱਲ ਚੱਲ, ਥੱਲੇ ਥੱਲੇ ਬਹਿ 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 ਬਹਿ, ਥੱਲੇ ਬਹਿ, ਥੱਲੇ ਬਹਿ, ਚੱਲ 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 ਚੱਲ, ਤੇਜ਼ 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 ਤੇਜ਼, ਆ ਗਿਆ ਡੰਡਾ, ਆ ਗਿਆ।
ਹੋ ਠੀਕ ਆ।
ਟਾਈਮ ਨਾਲ ਪੁੱਤ, ਜੇ ਆਪਾਂ ਇੱਕ ਸੌ ਦਸ ਇੱਕ ਸੌ ਵੀਹ ਵਾਲਾ ਟਾਈਮ ਨਾਲ ਬਣਾਵਾਂਗੇ ਨਾ, ਜਿਹਨੂੰ ਮਰਜ਼ੀ ਢਾ ਲਿਓ। ਉਹ ਠੀਕ ਆ। ਹਾਂ, ਤੇ ਬਾਨਾ ਕਿੱਦਾਂ ਵਾ? ਇਹਨਾਂ ਐਕਸਰਸਾਈਜ਼ਾਂ ਨਾਲ ਬਾਨਾ ਹਾਰਡ ਐਕਸਰਸਾਈਜ਼ਾਂ ਨਾਲ। ਔਰ ਤੂੰ ਮਾਮਾ ਢਿੱਡ ਜਿਹਾ ਛੱਡ ਵੀ ਆਇਆ, ਉਹ ਵਾਧਾ ਆਉਂਦਾ ਤੇਰਾ। ਠੀਕ ਆ, ਇਹਨੂੰ ਢਿੱਲਾ ਛੱਡ।
ਹੁਣ ਛਾਤੀ ਕਰਦੇ ਲਾ।
ਮਾਂ ਨੂੰ ਢਿੱਲਾ ਛੱਡ।
ਆਜੋ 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 ਆਜੋ। ਡੰਡ ਪੋਜੀਸ਼ਨ, ਡੰਡ ਪੋਜੀਸ਼ਨ, ਮਿੰਟੋ ਮਿੰਟ ਡੰਡ ਪੋਜੀਸ਼ਨ, ਡੰਡ ਪੋਜੀਸ਼ਨ, ਡੰਡ ਪੋਜੀਸ਼ਨ। ਸਾਰੇ ਸਾਰੇ ਸਾਰੇ, ਓਏ ਹੋ ਜਾਓ ਸਾਰੇ ਡੰਡ ਪੋਜੀਸ਼ਨ। ਚਲੋ, down, up, down, up, down, up, down,
ਮੁੜਿਆ ਬੱਲੇ ਮੰਨ ਗਿਆ ਤੈਨੂੰ ਗੁਰੂਆ।
up, down, up, down, up, down, up, down, up, down, up, down. ਜੋਨਾ ਥੱਲੇ ਜਾ ਪੂਰਾ। Up, down, up, down, up, down.
ਅਪ। ਜਿੰਨਾ ਤੱਕ ਮੈਂ ਆਵਾਜ਼ ਨਾ ਦਿੱਤੀ। ਓਏ ਦੂਜਾ ਲੰਮਿਆ ਖੜੇ ਨਹੀਂ ਹੋਣਾ, ਠੀਕ ਆ? Down, up, down, up, down. ਚੱਲ ਚੱਲ ਜੋਬਣਾ ਥੱਲੇ। Up, down, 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 down. ਜਾਂਦਾ ਥੱਲੇ ਥੱਲੇ ਥੱਲੇ, ਚੱਲ ਥੱਲੇ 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 ਥੱਲੇ। Down, up. ਚਲੋ ਖੜੇ ਹੋ, ਦੋ ਕਦਮ ਚੱਲ ਕੇ ਇੱਥੇ ਆਓ, ਦੋ ਕਦਮ। ਡਾਊਨ, ਡਾਊਨ, ਡੰਡ ਪੋਜੀਸ਼ਨ, ਡੰਡ ਪੋਜੀਸ਼ਨ।
ਜਾਊਂਗਾ
ਹਾਂ, ਚੱਲ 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 ਚੱਲ। Down, up, down, up, down, up, down, up. ਜੋਬਣਾ ਥੱਲੇ ਆ। Down, up, down, up, down, up, down. ਓਏ, down, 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 up, down.
ਆ ਪੈ ਉੱਠ ਗਿਆ।
Down, ਉੱਠ ਜਾ। ਥੱਲੇ ਥੱਲੇ, ਬਾਹਾਂ ਤੇ ਭਾਰ ਰੱਖ, ਬਾਹਾਂ ਤੇ ਭਾਰ ਰੱਖ। ਡਾਊਨ, ਅਪ। ਤੂੰ ਲੰਮੇ ਪੈ ਜਾਂਦਾ ਹੈਂ, ਲੰਮੇ ਨਹੀਂ ਪੈਣਾ ਤੈਨੂੰ ਮੈਂ ਦੱਸਦਾ। ਡਾਊਨ, ਅਪ, ਡਾਊਨ, ਡਾਊਨ। ਓਏ ਡਾਊਨ। ਲੰਮੇ ਪੈ ਗਿਆ। ਬਾਹਾਂ ਤੇ ਭਾਰ ਦੋ, ਬਾਹਾਂ ਤੇ ਭਾਰ ਦੋ। ਅਪ। ਚਲੋ ਖੜੇ ਹੋ, ਬਾਹਾਂ ਉੱਪਰ, ਚਾਰ ਕਦਮ ਚੱਲ ਕੇ ਅੱਗੇ ਚੱਲੋ, ਚਾਰ ਕਦਮ। ਹਾਂ, ਬਾਹਾਂ ਉੱਪਰ, ਬਾਹਾਂ ਉੱਪਰ, ਬਾਹਾਂ ਉੱਪਰ। ਹਾਂ, ਓਏ ਬਾਹਾਂ ਉੱਪਰ। ਡਾਊਨ, ਥੱਲੇ, down, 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 down.
down ਥੋੜਾ ਬਾਹਾਂ ਥੱਲੇ ਕਰੋ।
ਡੰਡ ਪੋਜੀਸ਼ਨ,
ਡਾਊਨ ਕਰੀ।
ਥੱਲੇ। ਓਏ ਸੁਣਦਾ ਨਹੀਂ ਆ? ਇੰਨਾ ਟਾਈਮ ਲੱਗਦਾ ਇੱਥੇ ਜਾਂਦਾ ਇੱਥੇ।
ਪਾਪੂ
ਉਹ ਸਾਲਾ ਘਾਹ ਬੜਾ ਮੂੰਹ ਤੇ ਵੱਜਦਾ।
ਚੱਲ ਇੱਥੇ ਹੋ, ਜਿੱਥੇ ਨਹੀਂ ਘਾਹ ਵੱਜਦਾ ਉੱਥੇ ਹੋ। ਚੱਲ ਥੱਲੇ ਹੋ, ਚੱਲ ਜੋਬਣਾ ਥੱਲੇ, ਚੱਲ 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 ਥੱਲੇ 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 ਥੱਲੇ।
ਆ ਗਿਆ।
ਓਏ ਡੰਡ ਪੋਜੀਸ਼ਨ ਜੋਬਣਾ, ਨਿੱਕਾ ਲੰਮਾ।
ਲੰਮਾ ਤੇ ਹੁਣ ਨਹੀਂ ਯਾਰ।
ਚੱਲ ਚੱਲ ਚੱਲ। Down, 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 up, down, up, down, up. ਡੰਡ ਮਾਰ ਕੇ ਫੇਰ ਹੀ ਤਗੜਾ ਹੋਣਾ। Down, up, down, up, down, up, down, up, down, up, down, down, ਏ up, ਜੋਬਣਾ ਥੱਲੇ, ਡਾਊਨ, ਅਪ, ਡਾਊਨ, ਡਾਊਨ, ਚਲੋ ਲੰਮੇ ਥੱਲੇ, up, down, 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 up, down. ਖੜੇ ਹੋ, ਖੜੇ ਹੋ, ਬਾਹਾਂ ਉੱਪਰ, ਬਾਹਾਂ ਉੱਪਰ, ਬਾਹਾਂ ਉੱਪਰ, ਬਾਹਾਂ ਉੱਪਰ, ਬਾਹਾਂ ਉੱਪਰ, ਕੰਨ ਨਾਲ ਟੱਚ ਕਰੋ, ਕੰਨ ਨਾਲ। ਆ ਵੇਖੋ ਮੈਂ ਕਰਦੀ ਕੀ ਹੋ ਗਿਆ, ਕੰਨ ਨਾਲ ਟੱਚ। ਚੱਲ ਚੱਲ ਚੱਲ, ਬਾਹਾਂ ਉੱਪਰ, ਬਾਹਾਂ ਉੱਪਰ ਕਰ, ਕੰਨ ਨਾਲ ਟੱਚ ਕਰ, ਕੰਨ ਨਾਲ, ਕੰਨ ਨਾਲ ਟੱਚ ਕਰੋ। ਆ ਤਾਂ ਜਾਣਗੀਆਂ, ਆ ਜਾਣਗੀਆਂ ਕਿਉਂ ਨਾ, ਕੰਨ ਨਾਲ ਟੱਚ ਕਰੋ ਪੁੱਤ। ਇਦਾਂ ਹੀ ਤਗੜੇ ਬਾਹਾਂ 'ਚ ਆਪਣੇ ਜਾਨ ਹੋਊਗੀ ਤੇ ਬੰਦਾ ਲਾ ਕੇ ਮਾਰਾਂਗੇ, ਅੱਗੋਂ ਬੰਦਾ ਘੇਰ ਕੇ ਫੜਾਂਗੇ। ਜੇ ਬਾਹਾਂ 'ਚ ਨਾ ਜਾਨ ਹੋਈ ਤਾਂ ਅਗਲੇ ਨੇ ਬੂਥੇ ਦੇ ਕਰਕੇ ਮਾਰਨੀ, ਲੱਗਣਾ ਜਾ ਕੰਮ ਕਰ ਜਾ ਕੇ। ਉਹ ਠੀਕ ਆ, ਉਹ ਨਹੀਂ ਦਾ ਆਪਾਂ ਮਰ ਚੱਲੇ ਆ, ਅਗਲੇ ਮਰਦਾ ਨਹੀਂ ਬੰਦਾ, ਮਿਹਨਤ ਨਾਲ ਤਗੜਾ ਹੁੰਦਾ ਏ। ਚਲੋ ਰਿਲੈਕਸ ਕਰੋ ਏਦਾਂ, ਐ ਪੂਰਾ ਬਿਲਕੁਲ ਰਿਲੈਕਸ ਕਰ ਦੋ।
ਤੇਰੀ ਖੜੀ।
ਆਹ ਵੀ ਚਲੋ ਟਾਇਰ ਲਾ ਕੇ ਉੱਥੋਂ ਕਰਦੇ ਇੱਟ ਤੱਕ ਆਓ ਏਦਾਂ ਥੋੜਾ ਜਿਹਾ ਰਿਲੈਕਸ, ਹਾਂ ਰਿਲੈਕਸ, ਰਿਲੈਕਸ।
ਬਸ ਪਾਣੀ ਪੀ ਨਹੀਂ ਨਹੀਂ ਪਾਣੀ ਹਾਲੇ ਖਲੋਇਓ ਦਾ ਮੈਂ ਮੈਂ
ਕਿਹਨੇ ਪੀਣਾ ਪਾਣੀ? ਪਾਣੀ ਅੱਗੇ ਤੈਨੂੰ ਪਾਣੀ ਨਹੀਂ ਪਿਆ?
ਮੈਂ ਨਹੀਂ ਅੱਗੇ।
ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਪਾਣੀ ਵੱਲ ਨਹੀਂ ਜਾਣਾ ਕਿਸੇ ਨੇ। ਚੱਲ ਪਹਿਲਾਂ ਰਿਲੈਕਸ ਕਰ, ਮੈਂ ਪਿਆਉਣਾ। ਕਰ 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 ਕਰ, ਹਾਂ ਏਦਾਂ ਥੱਲੇ ਜਾ ਚੰਦ, ਥੱਲੇ ਜਾ। ਰਿਲੈਕਸ ਨਾ ਮਰਬਲ ਬਿਲਕੁਲ ਜਿੱਦਾਂ ਸਰੀਰ ਜਿੱਦਾਂ ਪੇੜ ਰੁੱਖ ਨਹੀਂ ਕੱਟ ਕੇ ਸੁੱਟ ਦਿੰਦੇ ਉਸ ਤਰ੍ਹਾਂ।
ਸਰੀਰ ਢਿੱਲਾ ਛੱਡ ਦੇ ਪੂਰਾ।
ਥੱਲੇ ਹੋ, ਥੱਲੇ ਜੋਬਣਾ ਥੱਲੇ। ਹਾਂ ਆ ਬਿਲਕੁਲ ਰਿਲੈਕਸ ਕਰੋ। ਆ ਵੇਖੋ ਯਾਰ ਰਿਲੈਕਸ ਦਾ ਮਰਬਲ ਪਤਾ ਕੀ ਆ? ਇੱਧਰ ਵੇਖੋ ਤੁਸੀਂ ਕੀ ਕਰਨ ਦਾ ਜੇ। ਬਿਲਕੁਲ ਤੁਸੀਂ ਯਾਰ ਇਦਾਂ ਤੁਹਾਨੂੰ ਕਹਿੰਦੇ ਆ, ਇੱਧਰ ਵੇਖੋ ਇਦਾਂ ਇਦਾਂ ਬਿਲਕੁਲ ਸਰੀਰ ਰਿਲੈਕਸ ਛੱਡੋ, ਇਦਾਂ ਬਾਹਾਂ ਉੱਪਰ ਐ ਥੱਲੇ ਜਾਣ ਦੋ ਇਦਾਂ। ਇਹ ਇਹ ਫੇਰ ਹੀ ਆ ਜਿਹੜੀਆਂ ਚੀਜ਼ਾਂ ਨਾ, ਇਹ ਫੇਰ ਸਹੀ ਹੋਣਗੀਆਂ ਵਾ। ਚਲੋ ਚਲੋ
ਜੋ ਵਲ ਤਾਜੀ ਚੜਨੀ ਹੁੰਦੀ ਤੈਨੂੰ।
ਜੋ ਹੁਣ ਮਿਹਨਤ ਜਾਰੀ, ਉਹ ਨਸ਼ੇ ਕਰਦਾ, ਤੁਸੀਂ ਕਰ ਲਓ ਸਾਰੇ। ਆ ਜਾਓ, ਆ ਜਾਓ,
ਉਹ ਭਰਾਵਾ ਲੈ ਆ ਵੇਲਾ ਕਿਹੋ ਹੀ ਗੱਲ ਕੀਤੀ ਭਰਾਵਾ, ਧੱਕਾ ਹੈ।
ਆ ਜਾਓ, ਆ ਜਾਓ, ਚਲੋ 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 ਚਲੋ।
ਉਹ ਪਾਪਾ ਮਿਹਨਤ ਲੱਗਣ ਨਹੀਂ ਡਈ।
ਮੁੜਕਾ ਆਇਆ ਕੋਸਾ ਮੁੜਕਾ।
ਫੇਰ ਫੇਰ ਹੁਣ ਫੇਰ ਨਹੀਂ ਉਹ ਸਭ ਕੰਮ ਦਾ ਪੰਜਾਹ ਰੁਪਏ ਨਹੀਂ ਲੱਗਿਆ ਪਰ
ਹੈਂ
ਆਹੋ ਯਾਰ ਪੱਕਾ।
ਉਹ ਬੜਾ ਨਜ਼ਾਰਾ ਆਈ।
ਇੱਕ ਡੈਂਪ ਇੱਕ ਨਾਲ ਹੀ ਕਰਨਾ। ਚਲੋ।
ਇਹ ਆਪਾਂ ਲਾਉਂਦੇ ਨਹੀਂ ਆ।
ਇੱਧਰ ਹੋ ਇੱਕ ਲਾਈਨ ਤੇ ਸਾਹਮਣੇ, ਸਾਹਮਣੇ ਹੋ ਜਾਓ ਇੱਕ ਲਾਈਨ, ਸਾਹਮਣੇ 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 ਸਾਹਮਣੇ। ਇੱਧਰ ਆ ਜਾਓ, ਖਲੋ ਇੱਧਰ ਇਹਦੇ ਬਰਾਬਰ ਬਰਾਬਰ ਖਲੋ। ਚੱਲ ਓਏ ਚੰਦ ਭਲਵਾਨ ਜੀ, ਖਲੋ ਜਾਓ ਖਲੋ ਜਾਓ, ਬਰਾਬਰ ਖਲੋ ਜਾਓ ਫਟਾਫਟ।
ਪੈਰ ਉੱਪਰ ਖਲੋ ਗਿਆ।
ਹਾਂ ਬਰਾਬਰ, ਚਲੋ ਸ਼ੁਰੂ ਕਰੋ। ਨਹੀਂ ਉਹ ਬਾਅਦ ਚ ਲਾਓ, ਪਹਿਲਾਂ ਇਹ ਲਾਓ, ਪਹਿਲਾਂ ਇਹ ਲਾਓ ਨਾ। ਹਾਂ
ਜੰਪਾਂ ਵਾਲੀਆਂ ਲਾਉਣਾ ਦੂਜੀਆਂ ਲਾਉਣਾ।
ਜੰਪ ਵਾਲੀਆਂ, ਜੰਪ ਵਾਲੀਆਂ। ਤੂੰ ਮਾਮਾ ਨਾ ਪੰਜ ਪੰਜ ਲਾ ਲਈਆਂ, ਤੂੰ ਖਲੋਤਾ ਥੱਲੇ ਜਾ।
ਥੱਲੇ ਕੋਸਾ ਵੀ ਨਾ ਜਾ ਜਾਂਦਾ।
ਚੱਲ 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 ਚੱਲ, ਜਿੰਨਾ ਜਾਇਆ ਜਾਂਦਾ ਚੱਲ। ਸ਼ਾਬਾਸ਼ ਸ਼ਾਬਾਸ਼ ਸ਼ਾਬਾਸ਼, ਖਿੱਚ ਕੇ। ਚੱਲ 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 ਨਿੱਕਾ ਤੂੰ ਸ਼ੁਰੂ ਕਰ, ਬੰਦ ਕਰ ਦੇ। ਪਹਿਲਾਂ ਉਹਦੇ ਦਸ ਚੱਕਰ ਉੱਧਰ ਭੱਜ ਕੇ ਮਿੰਟੋ ਮਿੰਟ ਨਾਲ ਗਰਮ ਹੋ ਜਾਣਾ।
ਲਾਉਣੀਆਂ ਪੰਜੀ।
ਚੱਲ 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 ਚੱਲ,
ਹੁਣ ਤੇ ਜਿਹੜੀਆਂ ਪਾਉਣ ਲੱਗੀਆਂ। ਚਲੋ ਪੰਜੀ ਵੇਖੀ
ਵੀਹ ਲਾਉਣੇ, ਵੀਹ ਚੱਕਰਾਂ ਮਿੰਟੋ ਮਿੰਟ ਆਇਆ। ਤੇਜ਼ ਤੁਰਿਆ, ਤੇਜ਼ ਗੋਲੀ ਵਾਂਗੂ ਤੁਰਿਆ ਤੇਜ਼।
ਇਹ ਲਾਉਣੀਆਂ।
ਲਾਓ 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 ਪੁੱਤ, ਲਾਓ ਨਾ। ਮਿਹਨਤ ਹੀ ਮਿਹਨਤ, ਮਿਹਨਤ ਮਿਹਨਤ, ਬਸ ਤੁਹਾਡੇ ਦਿਮਾਗ 'ਚ ਇੱਕੋ ਗੱਲ ਹੋਣੀ ਚਾਹੀਦੀ ਆ, ਗਰਾਊਂਡ ਪ੍ਰਤੀ ਗਰਾਊਂਡ ਪ੍ਰਤੀ ਪਿਆਰ ਰੱਖੋ ਬਸ, ਠੀਕ ਆ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿੱਦਾਂ ਤੁਸੀਂ ਤਗੜੇ ਹੋ ਗਏ, ਕਿੱਦਾਂ ਤੁਸੀਂ ਪਲੇਅਰ ਬਣ ਗਏ, ਠੀਕ ਆ। ਸਮੇਂ ਦਾ ਪਤਾ ਹੀ ਨਹੀਂ ਲੱਗਣਾ ਜਦੋਂ ਆਪਾਂ ਐਂ ਪੂਰੀ ਖਿੱਚ ਕੇ ਮਿਹਨਤ ਲਾਈ ਨਾ, ਪਤਾ ਹੀ ਨਹੀਂ ਲੱਗਣਾ ਸਮਾਂ ਕਿਹੜੇ ਵੇਲੇ ਨਿਕਲਦਾ ਜਾਂਦਾ। ਟਾਈਮ ਤੇ ਆਪਾਂ ਉਹ ਟਾਈਮ ਨਿਕਲ ਹੀ ਜਾਣਾ ਵਾ, ਠੀਕ ਆ, ਪਰ ਆਪਣਾ ਟਾਈਮ ਨਿਕਲ ਦਿਆ ਓ, ਜਿਹੜਾ ਦਿਨ ਚੜ ਗਿਆ ਉਹ ਆਪਣਾ ਹੀ ਨਿਕਲ ਦਿਆ। ਸ਼ੁਰੂ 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 ਸ਼ੁਰੂ। ਓਏ ਬਰਾਬਰ ਯਾਰ, ਕੀ ਕਰਦਾ ਜੇ? ਉਹ ਲਾਈ ਜਾਂਦਾ ਲਾਗੇ ਤੁਸੀਂ ਖਲੋਤੇ ਜੇ।
ਪੰਜੀ ਲਾਉਣੀਆਂ ਵੀ ਆ ਹੋਈਆਂ ਤੇ।
ਹਾਂ ਹੋ ਗਿਆ।
ਫੇਰ ਕੰਬਣਾ ਜੇ ਸੁਰ ਲਾਈਏ ਫਿਰ ਗਰਾਊਂਡ ਲਾਉਣਾ ਕਿੱਥੇ।
ਨਹੀਂ ਪਾਣੀ ਆ ਇੱਧਰ ਰੱਖੋ। ਮੈਂ ਨੀ ਕੋ ਸਾਹਿਬ ਕਿਹਾ।
ਕੀ ਜਾਂਦਾ?
ਪਾਣੀ ਹੋਰ
ਆਂਦਾ ਪਾਣੀ ਪੀਣਾ।
ਪਾਣੀ ਨਹੀਂ ਪੀਣਾ ਹੁਣ ਕੋਈ।
ਉਹ ਸਾਹਮਣੇ ਮੈਂ ਪੀਤਾ ਨਹੀਂ।
ਪਿਆ ਦੋ ਕੋਲ ਕੋਲ
ਨਾ ਨਾ ਤੁਸੀਂ ਪੀਤਾ ਰਹਿਣ ਤੋਂ ਦੋਨੋਂ, ਉਹ ਕੋਈ ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਮੈਂ ਨਹੀਂ ਪੀਤਾ।
ਜਿੰਨਾ ਤੁਸੀਂ ਜ਼ਿਆਦਾ ਪਾਣੀ ਪੀਂਦੇ ਉਹਨਾਂ ਤੁਸੀਂ ਮਰਦੇ ਜੇ। ਚਲੋ ਉਹ ਉਸ ਤੱਕ ਫਿਰ ਤੁਰ ਕੇ ਆਓ ਇੱਥੋਂ ਤੱਕ। ਚਲੋ ਨਿੱਕਾ ਖਿੱਚ ਕੇ ਲਾ, ਖਿੱਚ ਕੇ ਖਿੱਚ ਕੇ ਖਿੱਚ ਕੇ ਮਿੰਟੋ ਮਿੰਟ ਖਿੱਚ
ਵੇਲਾ ਹੁਣ ਜਿੰਨੇ ਲੈਣੇ ਮੁੜ ਕੇ ਮੈਂ
ਜਿਹੜੇ ਮੇਰਾ
ਕੇ ਰੱਖ।
ਭੱਜਣੇ।
ਮੁੰਡਾ।
ਓਏ ਆ ਕਿੱਦਾਂ ਖੁੱਲਣੀ ਆ?
ਉੱਤੋਂ ਢੱਕਣ ਖੋਲ ਲਾ ਸਿੱਧਾ ਘੁਮਾ ਕੇ।
ਬੰਦ ਕਰ ਲਾ।